ਸੰਗਰੂਰ ਤੋਂ ਅੱਜ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਆ, ਜਿੱਥੇ ਸ਼ਹਿਰ ਸੰਗਰੂਰ ਸ਼ਿਵਮ ਕਲੋਨੀ ਦਾ ਰਹਿਣ ਵਾਲਾ ਨੌਜਵਾਨ ਜੋ ਫੌਜ ਦੇ ਵਿੱਚ ਦੇਸ਼ ਦੇ ਲਈ ਰਾਖੀ ਕਰਦਾ ਸੀ, ਦੱਸਿਆ ਜਾ ਰਿਹਾ ਕਿ ਅਚਾਨਕ ਉਸ ਨੌਜਵਾਨ ਫੌਜੀ ਦੀ ਮੌਤ ਹੋ ਗਈ ਆ। ਤੁਹਾਨੂੰ ਦੱਸ ਦਈਏ ਕਿ ਅਸਾਮ ਦੇ ਵਿੱਚ ਡਿਊਟੀ ਕਰਦੇ ਹੋਏ ਫੌਜੀ ਹਰਿੰਦਰ ਸਿੰਘ ਦੀ ਔਨ ਡਿਊਟੀ ਹਾਰਟ ਅਟੈਕ ਦੇ ਨਾਲ ਮੌਤ ਦੱਸੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਹਰਿੰਦਰ ਸਿੰਘ ਦੀ ਜੋ ਉਮਰ ਉਹ ਚਾਲੀ ਸਾਲ ਦੱਸੀ ਜਾ ਰਹੀ ਆ। ਸੰਗਰੂਰ ਦੇ ਸ਼ਿਵਮ ਕਲੋਨੀ ਵਿੱਚ ਰਹਿਣ ਵਾਲਾ ਹਰਿੰਦਰ ਸਿੰਘ ਸੀ ਮ੍ਰਿਤਕ, ਆਪਣੇ ਪਰਿਵਾਰ ਨੂੰ ਪਿੱਛੇ ਰੋਂਦਾ ਕੁਰਲਾਉਂਦਾ ਛੱਡ ਗਿਆ। ਮਾਂ ਅਤੇ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਹੱਥਾਂ ਦੇ ਵਿੱਚ ਤਿਰੰਗਾ ਫੜਿਆ ਹੋਇਆ। ਅ- ਅਗਰ ਹਰਿੰਦਰ ਸਿੰਘ ਦੀ ਬੇਟੀ ਦੀ ਗੱਲ ਕੀਤੀ ਜਾਵੇ ਤਾਂ ਗਿਆਰਾਂ ਬਾਰਾਂ ਸਾਲ ਦੀ ਉਹਨਾਂ ਦੀ ਬੇਟੀ ਆ, ਜੋ ਵਾਰ-ਵਾਰ ਆਪਣੇ ਪਿਤਾ ਦੀ ਮ੍ਰਿਤਕ ਦੇਹ ਨੂੰ ਦੇਖਦੇ ਹੋਏ ਵਾਰ-ਵਾਰ ਉਹਨਾਂ ਨੂੰ ਸਲੂਟ ਕਰ ਰਹੀ ਆ। ਇੱਕ ਡੇਢ ਕੁ ਸਾਲ ਦਾ ਹਰਿੰਦਰ ਸਿੰਘ ਦੇ ਬੇਟਾ ਸੀ। ਦੱਸਿਆ ਜਾ ਰਿਹਾ ਕਿ ਹਰਿੰਦਰ ਸਿੰਘ ਇੱਕ ਸਾਲ ਬਾਅਦ ਉਸਨੇ ਰਿਟਾਇਰਮੈਂਟ ਲੈ ਲੈਣੀ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਤੇ ਭਾਣਾ ਵਰਤ ਗਿਆ। ਆਪਣੀ ਪਤਨੀ ਦੇ ਨਾਲ ਨਾਲ ਬਾਰਾਂ ਸਾਲ ਦੀ ਬੇਟੀ ਅਤੇ ਡੇਢ ਸਾਲ ਦਾ ਬੇਟਾ ਅਤੇ ਵਿਧਵਾ ਮਾਂ ਨੂੰ ਪਿੱਛੇ ਛੱਡ ਗਿਆ ਹਰਿੰਦਰ ਸਿੰਘ। ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ। ਦੱਸਿਆ ਜਾ ਰਿਹਾ ਕਿ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਹਰਿੰਦਰ ਸਿੰਘ, ਜਿਸ ਦੇ ਮੋਢਿਆਂ ਦੇ ਉੱਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੀ। ਹੋਰ ਵੀ ਕੋਈ ਕਮਾਉਣ ਵਾਲਾ ਨਹੀਂ ਸੀ ਹਰਿੰਦਰ ਸਿੰਘ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ, ਸੰਗਰੂਰ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ। ਲੋਕ ਕਹਿੰਦੇ ਨੇ ਕਿ ਅਸਾਮ ਦੇ ਵਿੱਚੋਂ ਜੋ ਫੌਜ ਦੇ ਜਵਾਨ ਸੀ ਉਹ ਸੰਗਰੂਰ ਪਹੁੰਚ ਚੁੱਕੇ ਨੇ, ਮ੍ਰਿਤਕ ਦੇਹ ਨੂੰ ਲੈ ਕੇ ਆਏ ਨੇ, ਪਰ ਸੰਗਰੂਰ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਸ ਅੰਤਿਮ ਸੰਸਕਾਰ ਮੌਕੇ ਨਹੀਂ ਪੁੱਜਿਆ। ਅਸਾਮ ਦੇ ਵਿੱਚ ਡਿਊਟੀ ਕਰਦੇ ਸੀ ਹਰਿੰਦਰ ਸਿੰਘ, ਜਿਸ ਦੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਾਰਟ ਅਟੈਕ ਦੇ ਨਾਲ ਮੌਤ ਦੱਸੀ ਜਾ ਰਹੀ ਆ, ਮੌਤ ਹੋ ਗਈ ਆ, ਸ਼ਹੀਦ ਹੋ ਗਏ। ਅੱਜ ਉਹਨਾਂ ਨੂੰ ਅੰਤਿਮ ਵਿਦਾਈ ਮੌਕੇ ਸਲੂਟ ਕੀਤਾ ਗਿਆ, ਰਸਮਾਂ ਕੀਤੀਆਂ ਗਈਆਂ ਤੇ ਜੋ ਫੌਜ ਦੇ ਜਵਾਨ ਸੀ ਉਹਨਾਂ ਦੇ ਵੱਲੋਂ ਸਲਾਮੀ ਦਿੱਤੀ ਗਈ। ਕੀ ਕਹਿੰਦੇ ਨੇ ਹਰਿੰਦਰ ਸਿੰਘ ਦੇ ਜੋ ਦੋਸਤ ਸੀ, ਜੋ ਨਾਲ ਰਹੇ ਨੇ ਭਰਾਵਾਂ ਵਾਂਗੂ ਜਾਂ ਫਿਰ ਗਵਾਂਢੀ, ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਕੀ ਨਾਮ ਹੈ ਸਰ?
ਅ, ਸ਼ਮੀ ਮੰਗੜੀ ਜੀ।
ਮੰਗਟ ਜੀ, ਅੱਜ ਨੌਜਵਾਨ ਸ਼ਹੀਦ, ਫੌਜੀ ਸ਼ਹੀਦ ਹੋਇਆ, ਨੌਜਵਾਨ ਸੀ, ਕੀ ਨਾਮ ਸੀ, ਕੀ ਗੱਲ?
ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ। ਇਹ ਅਸਾਮ ਵਿੱਚ ਡਿਊਟੀ ਕਰ ਰਹੇ ਸੀ।
ਉੱਥੇ ਇਹਨਾਂ ਨੂੰ ਅਟੈਕ ਆਇਆ, ਉੱਥੇ ਡੈਥ ਹੋਈ ਹੈ ਇਹਨਾਂ ਦੀ। ਹਾਂਜੀ, ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌ ਧਰਾਣੀ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਮੇਹਰ ਸਿੰਘ ਨਾਮ ਉਹਨਾਂ ਦਾ। ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹਿ ਰਹੇ ਸੀ ਕਈ ਸਾਲਾਂ ਤੋਂ। ਇੱਥੇ ਇਹਨਾਂ ਦੀ ਮਾਤਾ ਦੀ, ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਹੈ ਭਰਾ ਹਰਜਿੰਦਰ ਸਿੰਘ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਿਆ ਸੁਣ ਕੇ।
ਕਿੰਨੀ ਕੁ ਉਮਰ ਸੀ?
ਉਮਰ ਚਾਲੀ ਕੁ ਸਾਲ ਦੇ ਕਰੀਬ।
ਹੂੰ।
ਕਿਸ ਤਰ੍ਹਾਂ ਦਾ ਮਿਲਣ ਵਰਤਨ, ਕਿਸ ਤਰ੍ਹਾਂ ਦੇ ਤਾਂ ਮਿਲਦੇ ਗਿਲਦੇ ਰਹੇ ਹੋ?
ਹਾਂਜੀ, ਬਹੁਤ ਵਧੀਆ ਇਨਸਾਨ ਸੀ, ਵਧੀਆ ਸੀਗੇ। ਹਾਂ, ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋਈ ਹੋਈ ਸੀ। ਇਹੀ ਸੀਗੇ ਕੰਮਕਾਰ ਕਰਨ ਵਾਲੇ, ਪਰਿਵਾਰ ਪਾਲਣ ਵਾਲੇ, ਇਹੀ ਮੁਖੀ ਸੀਗਾ, ਇਹੀ ਚਲਿਆ ਗਿਆ ਵਿਚਾਰਾ।
ਯਾਨੀ ਕਿ ਘਰ 'ਚ ਕਮਾਉਣ ਵਾਲਾ ਹੁਣ ਕੋਈ ਨਹੀਂ ਰਿਹਾ?
ਨਹੀਂ ਜੀ, ਨਹੀਂ ਨਹੀਂ।
ਤੇ ਅੱਜ
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਇਹਨਾਂ ਦੇ?
ਪਰਿਵਾਰ ਦੇ ਠੀਕ ਨੇ ਜੀ, ਹਾਂ।
ਜੇਕਰ ਗੱਲ ਕੀਤੀ ਜਾਵੇ, ਫੌਜ ਦੇ ਜਵਾਨ ਆਏ ਨੇ ਅਸਾਮ ਤੋਂ, ਪ- ਪਹੁੰਚੇ ਨੇ ਸਲਾਮੀ ਦੇਣ ਦੇ ਲਈ, ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ।
ਜੀ। ਬਿਲਕੁਲ ਜੀ, ਬਿਲਕੁਲ। ਆਪਣਾ ਪੰਜਾਬ ਸਰਕਾਰ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਫੌਜ ਦੇ ਅਫਸਰ ਏਡੀ ਦੂਰੋਂ ਡੈੱਡ ਬੋਡੀ ਲੈ ਕੇ ਆਏ ਨੇ। ਘੱਟੋ ਘੱਟ ਐਸ ਐਚ ਓ ਸਾਹਿਬ ਨੂੰ ਆਉਣਾ ਚਾਹੀਦਾ ਸੀ ਜਾਂ ਐਸ ਡੀ ਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਦੀ ਡਿਊਟੀ ਲੱਗਣੀ ਚਾਹੀਦੀ ਸੀ ਇੱਥੇ। ਮੈਂ ਨਹੀਂ ਕਹਿ ਰਿਹਾ, ਘੱਟੋ ਘੱਟ ਵੀਹ ਆਰਮੀ ਅਫਸਰ ਵੀ ਨੇ, ਪੁਲਿਸ ਦੇ ਅਫਸਰ ਵੀ ਨੇ, ਗੱਲਾਂ ਕਰ ਰਹੇ ਨੇ ਇਹ ਵੀ ਕੋਈ ਵੀ ਅਫਸਰ ਇੱਥੇ ਪਹੁੰਚਿਆ ਨਹੀਂ ਸਰਕਾਰ ਦਾ।
ਕੀ ਨਾਮ ਵੀਰੇ?
ਹਰਜਿੰਦਰ ਸਿੰਘ ਸੀ ਉਹਨਾਂ ਦਾ।
ਹਰਜਿੰਦਰ ਜੀ, ਜੋ ਸ਼ਹੀਦ ਹੋਏ ਨੇ, ਤੁਹਾਡੇ ਕੀ ਲੱਗਦੇ ਸੀ ਤੇ ਕੀ?
ਮੇਰੇ ਫਰੈਂਡ ਸੀ ਜੀ, ਯੂਨਿਟ ਦੇ ਨਾਲ ਇਕੱਠੇ ਸੀ ਅਸੀਂ।
ਕਿਸ ਤਰ੍ਹਾਂ ਦਾ ਸੁਭਾਅ ਸੀ? ਕਿਉਂਕਿ ਤੁਸੀਂ ਤਾਂ ਨਾਲ ਰਹੇ ਹੋ, ਤੁਹਾਡਾ ਦੋਸਤ ਰਿਹਾ, ਕਿਸ ਤਰ੍ਹਾਂ ਸੁਭਾਅ ਸੀ, ਕਿਸ ਤਰ੍ਹਾਂ ਮਿਲਣ ਵਰਤਨ?
ਹਾਂਜੀ, ਅਸੀਂ ਵੀਰ ਜੀ ਇਕੱਠੇ ਰਹੇ ਹਾਂ, ਸਿਵਲ ਤੋਂ ਵੀ ਇਕੱਠੇ ਹੀ ਹਾਂ, ਲਾਗੇ ਪਿੰਡ ਦੇ ਸੀਗੇ, ਇਕੱਠੇ ਪੜ੍ਹੇ ਹਾਂ ਅਤੇ ਅੱਗੇ ਯੂਨਿਟ ਦੇ ਵਿੱਚ ਵੀ ਇਕੱਠੇ ਹੀ ਰਹੇ ਆਂਗੇ, ਇਕੱਠਿਆਂ ਟ੍ਰੇਨਿੰਗ ਕੀਤੀ ਹੈ।
ਹੂੰ ਹੂੰ
ਹੁਣ ਵੀ ਇਕੱਠੇ ਹੀ ਸੀਗੇ, ਬਸ ਉਹ ਦੋ ਮਹੀਨੇ ਪਹਿਲਾਂ ਥੋੜ੍ਹਾ ਬਦਲੀ ਹੋ ਗਈ ਸੀ ਉਹਦੀ, ਸਿੱਕਮ ਚਲਿਆ ਗਿਆ ਸੀ।
ਹੂੰ।
ਬਸ ਉੱਥੋਂ ਆਹ ਖਬਰ ਮਿਲੀ ਉਹਦੀ।
ਕਿਸ ਤਰ੍ਹਾਂ ਦਾ ਨੇਚਰ ਸੀ? ਕਿਉਂਕਿ
ਨੇਚਰ ਬਹੁਤ ਵਧੀਆ ਸੀ ਵੀਰ ਜੀ ਇਹਨਾਂ ਦਾ, ਹੱਸਮੁੱਖ ਸੀ ਬਿਲਕੁਲ, ਮਤਲਬ ਕਿਸੇ ਤਰ੍ਹਾਂ ਦਾ ਕੋਈ ਟੈਨਸ਼ਨ ਨਹੀਂ ਲੈਣੀ, ਬਿਲਕੁਲ ਹਰ ਇੱਕ ਨਾਲ ਹੱਸਦੇ ਖੇਡਦੇ ਰਹਿੰਦੇ ਸੀਗੇ, ਬਹੁਤ ਵਧੀਆ ਸੀ ਜੀ।
ਹੂੰ। ਕੀ ਕਹਿਣਾ, ਆਪਣੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਸ਼ਹੀਦ ਹੋਏ ਨੇ।
ਬਿਲਕੁਲ, ਇਹ ਤਾਂ ਵੀਰ ਜੀ ਮਤਲਬ ਮੈਂ ਵੀ ਇੱਕ ਫੌਜੀ ਬੰਦਾ, ਇਹ ਚੀਜ਼ਾਂ ਦਾ ਫੌਜ ਦੀ ਜਿਹੜੀ ਡਿਊਟੀ ਹੈ ਤਾਂ ਮਤਲਬ ਕਹਿਣ ਤੋਂ ਪਰੇ ਹੈਗੀ, ਕੁਛ ਕਹਿ ਨਹੀਂ ਸਕਦੇ। ਸਾਨੂੰ ਹੀ ਪਤਾ ਕਿਵੇਂ ਕਿਵੇਂ ਕੀ ਕੀ ਕਰਦਾ ਰਹਿੰਦਾ ਬੰਦਾ ਇੱਥੇ, ਆਪਦੇ ਪਿੱਛੇ ਜੋ ਬੈਠੇ ਆਂਗੇ ਉਹਨਾਂ ਵਾਸਤੇ ਸਰਹੱਦਾਂ 'ਤੇ ਲੜਦੇ ਰਹਿੰਦੇ ਹਾਂ, ਬਹੁਤ ਕੁਛ ਕਰਨਾ ਪੈਂਦਾ ਵੀਰੇ, ਬਹੁਤ ਕੁਛ ਹੱਸ ਕੇ ਚੱਲੀਦਾ ਵਾ। ਇਹ ਵੀ ਵੀਰ ਆਪਣੇ ਨਾਲ ਹੀ ਸੀ।
ਪਰਿਵਾਰ ਪਿੱਛੇ ਕੀ ਕਹੋ?
ਪਰਿਵਾਰ ਪਿੱਛੇ ਵੀਰ ਜੀ ਇਹਨਾਂ ਦੇ ਵਾਈਫ ਨੇਗੇ, ਦੋ ਬੱਚੇ ਨੇ, ਲੜਕੀ ਬਾਰਾਂ ਸਾਲ ਦੀ ਆ, ਲੜਕਾ ਬੇਟਾ ਲੇਟ ਹੋਇਆ ਥੋੜ੍ਹਾ ਜਿਹਾ, ਡੇਢ ਸਾਲ ਦਾ ਗਾ। ਮਦਰ ਨੇ, ਬ੍ਰਦਰ ਹੈ ਨਹੀਂ ਕੋਈ, ਫਾਦਰ ਦੀ ਵੀ ਡੈਥ ਹੋਈ ਆ।
ਤੇ ਚਾਰ ਸਿਸਟਰਾਂ ਨੇ ਜੀ ਉਹਨਾਂ ਦੇ। ਘਰ ਦੇ ਹਾਲਾਤ ਠੀਕ ਨੇ ਜੀ ਫਿਲਹਾਲ, ਮਤਲਬ ਮੁੰਡੇ ਨੇ ਹਾਂਜੀ ਹਾਂਜੀ, ਕੋਈ ਜੀ ਸੀ ਘਰ ਦੇ ਵਿੱਚ।
ਕੋਈ ਜੀ ਸੀ ਉਹੀ ਨਹੀਂ?
ਹੁਣ ਮੁੰਡਾ ਛੋਟਾ ਹੈਗਾ, ਡੇਢ ਸਾਲ ਦਾ ਬੱਚਾ ਹਜੇ, ਲੜਕੀ ਵੀ ਗਿਆਰਾਂ ਸਾਲ ਦੀ ਹੈ, ਗਿਆਰਾਂ ਬਾਰਾਂ ਸਾਲ ਦੀ। ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋ ਗਈ ਸੀ ਤੇ ਆਪ ਹੁਣ ਚਲੇ ਗਏ।
ਇਹ ਹੁਣ ਔਨ ਡਿਊਟੀ ਸੀ ਜਦੋਂ?
ਔਨ ਡਿਊਟੀ ਸੀ ਜੀ, ਬਿਲਕੁਲ ਡਿਊਟੀ ਤੇ ਸੀਗੇ ਇਸ ਟਾਈਮ ਤੇ ਸਿੱਕਮ। ਨਹੀਂ ਜੀ, ਇਹਨਾਂ ਬਾਰੇ ਹਜੇ ਕੁਝ ਨਹੀਂ ਪਤਾ ਚੱਲ ਰਿਹਾ, ਯੂਨਿਟ ਚੋਂ ਕੀ ਦੱਸ ਰਹੇ ਨੇ ਉਹ।
ਵੀਰਾ ਹੈਗਾ ਸੀ ਭੋਗੀ ਵਾਲਾ।
ਦਾ ਮੇਜਰ ਤੋਂ ਕਰਾ ਦੋ ਯਾਰ, ਤਾਂ ਕਿ ਮੇਜਰ ਨੂੰ ਫੜਾ।
ਆ ਵੀਰ ਜੀ, ਇਧਰਲੇ ਪਾਸੇ ਆਓ ਘੜਾ ਲੈ ਕੇ। ਸਾਰਾ ਪਾਣੀ ਖੋਲੋ ਬੇਟਾ, ਪਹਿਲਾਂ ਪਾਣੀ ਖੋਲ੍ਹ ਕਰੋ। ਪੁੱਠਾ ਕਰਕੇ, ਪੁੱਠਾ ਕਰਕੇ ਉੱਪਰ ਚੱਕੋ। ਹਾਂ, ਭੰਨੋ। ਆਓ ਵੀਰ ਜੀ, ਚਾਰੇ ਕਾਨੀ ਆ ਜਿਹੜੇ ਤੁਰ ਤੇ ਘਰ ਕਾਨੀ ਲੱਗੇ ਸੀ ਉਹੀ। ਆਓ ਸਰ।
ਹਾਏ ਵੀਰਾ, ਵੜ ਨੂੰ ਗਿਰਦੇ ਦੇਖ ਲੈਂਦਾ, ਤੇਰੀਆਂ ਚਾਰ ਭੈਣਾਂ ਤੀ ਵੀਰਾ, ਦੀ ਵੀਰਾ, ਤੈਨੂੰ ਜੋ
ਮੇਰਾ ਢਿੱਡ ਦੇਵੇ ਦਵਾਈਆਂ ਵੇ ਪੁੱਤਾ। ਹਾਏ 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 ਹਾਏ।
ਦੇਖ ਲੈ, ਦੇਖ।
ਰਣਵੀਰ ਕਿੱਥੇ ਆ? ਰਣਵੀਰ ਨੂੰ ਕਹਿ ਦੋ ਤੇਰਾ ਪਾਪਾ।
ਉਹ ਆ ਗਏ ਵੀਰੇ, ਹੈਲੋ ਨਾ ਵੀ।
ਅਰੇ ਰਾਗੀ ਖਜ਼ਾਨਾ ਵਰਗਾ ਰੱਬਾ, ਹਾਏ ਵੇ ਤੂੰ ਬੱਚਿਆਂ ਗਾਨੀ ਦੇਖ ਲੈਂਦਾ ਵੇ ਰੱਬਾ।
ਵੀਰੇ ਨੂੰ ਜਾਇ ਕਰ, ਵੀਰੇ ਨੂੰ ਜਾਇ ਕਰ ਦੋ।
ਸ਼ਾਂਤ ਹੋ ਜਾ।
ਸ਼ਾਂਤ ਹੋ ਜਾ।
ਉਹਨਾਂ ਨੂੰ ਆਪਦਾ ਕਰ ਲਾਂਗੇ, ਉਹਨਾਂ ਨੂੰ ਪਹਿਲਾਂ ਉਹਨਾਂ ਦਾ।
ਹਾਏ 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 ਹਾਏ
ਵੀਰੇ, ਮੜਾ ਸਾਈਡ ਤੇ ਹੋ ਯਾਰ ਇੱਧਰ ਨੂੰ।
ਕੀ ਕਹਿੰਦੇ ਬਾਈ?
ਕੁਰਸੀ ਨੇੜੇ ਕਰ ਦਿਓ, ਕੋਈ ਗੱਲ ਨਹੀਂ।
ਕੋਈ ਨਾ ਕਰਦੇ ਵੀਰੇ, ਹਾਂ ਕਰਦੇ ਕਰਦੇ।
ਕਰ
ਉਧਰ ਦੇਖੋ,
ਹੱਥ ਕਰ ਲਓ। ਕੋਈ ਨਹੀਂ ਪੁੱਤਰਾ, ਕੋਈ ਗੱਲ ਨਹੀਂ।
ਨਹੀਂ, ਰਣਵੀਰ ਦੇਖੀ ਕਿਵੇਂ ਦੇਖਦਾ।
ਵੇ ਮੈਂ ਕਰਨਾ।
ਬੀਬੀ ਚੱਲ ਬੈਠ। ਫਿਰ ਇੱਧਰ ਕੋਈ ਇਹ
ਹਾਂ, ਚਲੋ। ਨੀਚੇ ਰੱਖੋ, ਨੀਚੇ ਰੱਖੋ।
ਨੇੜੇ ਕਰਕੇ ਰੱਖਣੀ ਹੈ ਥੋੜਾ ਨੇੜੇ।